ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ, ਦੂਰੋਂ ਨੇੜੇ ਸੰਗਤਾਂ ਸੇਵਾ ਕਰਦੀਆਂ ਜੀ। ਆਪਣੇ ਬਾਈ ਜੀ ਨਾਲ, ਬਾਈ ਜੀ ਨੇ ਆਪਾਂ ਇੱਕ ਦੋ ਗੱਲਾਂ ਜ਼ਰੂਰ ਪੁੱਛਾਂਗੇ ਇਹਨਾਂ ਤੋਂ ਲੰਗਰ ਏਮਜ ਵਾਸਤੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਗੱਲ ਇਸ ਤਰ੍ਹਾਂ ਵੀ ਜੀ,
ਅੱਜ ਏਮਜ ਦੇ ਵਿੱਚ ਤੁਸੀਂ ਸੇਵਾ ਕਰੀ ਜਾਂਦੇ ਹੋ, ਮਨ ਨੂੰ ਬੜਾ ਕੀ ਸਕੂਨ ਮਿਲਦਾ ਹੁੰਦਾ ਜਦੋਂ ਲੰਗਰ ਦੀ ਸੇਵਾ ਕਰਦੇ ਆ।
ਹਾਂਜੀ ਬਿਲਕੁਲ ਜੀ,
ਤੇ ਬਾਈ ਜੀ ਤੁਹਾਡਾ ਪਿੰਡ?
ਗਿੱਦੜਬਾਹਾ ਤੋਂ ਬਾਈ ਜੀ ਅਸੀਂ।
ਗਿੱਦੜਬਾਹਾ ਤੋਂ ਜੀ। ਅੱਛਾ, ਓਕੇ।
ਇਸ ਤਰ੍ਹਾਂ ਵੀਰੇ,
ਤੁਹਾਨੂੰ ਲੱਗਦਾ ਸੀ ਵੀ ਇੱਥੇ ਲੰਗਰ ਦੀ ਲੋੜ ਆ ਇੱਥੇ?
ਬਿਲਕੁਲ ਵੀਰੇ, ਇੱਥੇ ਹਰ ਇੱਕ ਪੇਸ਼ੈਂਟ ਇੱਥੇ ਵਿਚਾਰਾ ਦੂਰੋਂ ਆਏ ਹੋਏ ਨੇ।
ਜੀ
ਇੱਥੇ ਕੋਈ ਲੰਗਰ ਦੀ ਕੰਟੀਨ ਜਾਂ ਕੁਝ ਹੈ ਨਹੀਂ ਹੈ, ਨਾ ਕੋਈ ਢਾਬਾ ਨਾ ਕੋਈ ਹੋਟਲ ਹੈ।
ਜੀ।
ਤਾਂ ਕਰਕੇ ਇੱਥੇ ਜਿਹੜਾ ਹੈਗਾ ਗਾ ਲੰਗਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਅੱਛਾ ਜੀ।
ਤਾਂ ਸਾਰੇ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਚਾਹੀਦਾ ਵੀ ਆਪਦੇ ਸ਼ਹਿਰਾਂ ਦੇ ਵਿੱਚੋਂ ਜਾਂ ਪਿੰਡਾਂ ਦੇ ਵਿੱਚੋਂ ਤਾਂ ਜਿੰਨਾ ਵੀ ਹੁੰਦਾ ਹੈਲਪ ਕਰਨ, ਵੱਧ ਤੋਂ ਵੱਧ ਇੱਥੇ ਲੰਗਰ ਸੇਵਾ ਕਰਨ।
ਜੀ ਤੇ ਬਾਈ ਤੁਸੀਂ ਦੱਸ ਸਕਦੇ ਹੋ ਵੀ ਇੱਥੇ ਕਿੰਨੀ ਕੁ ਸੰਗਤ ਆ ਸਕਦੀ ਆ
ਵੀਰ ਜੀ, ਇੱਥੇ ਸੰਗਤ ਦਾ ਤਾਂ ਕੋਈ ਲਿਮਟ ਹੀ ਹੈ ਨਹੀਂ ਗੀ ਜੀ। ਮੇਰੇ ਖਿਆਲ ਦੇ ਵਿੱਚ ਘੱਟ ਤੋਂ ਘੱਟ ਅੱਜ ਦੋ ਹਜ਼ਾਰ ਬੰਦਾ ਇੱਥੇ ਲੰਗਰ ਛਕ ਗਿਆ ਹੋਣਾ, ਦੋ ਹਜ਼ਾਰ ਪੱਚੀ।
ਇਦੋਂ ਪਹਿਲਾਂ ਜੀ?
ਹਾਂਜੀ, ਤੇ ਹਲੇ ਚੱਲ ਰਿਹਾ ਹੁਣ, ਤਕਰੀਬਨ ਤਿੰਨ ਵਜੇ ਦੇ ਕਰੀਬ ਟਾਈਮ ਹੋ ਗਿਆ ਹੋਣਾ।
ਕਹਿਣ ਦਾ ਭਾਵ ਵੀ ਹਜ਼ਾਰਾਂ ਦੇ ਵਿੱਚ ਸੰਗਤ ਆ ਜੀ।
ਤਾਂ ਜਿਹੜਾ ਹੈਗਾ ਗਾ ਵੀ ਹਲੇ ਵੀ।
ਵੀਹ ਤੋਂ ਪੱਚੀ ਹਜ਼ਾਰ।
ਅ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਬਾਈ ਜੀ ਕਿੱਥੋਂ?
ਮੇਰਾ ਅਬੋਹਰ ਦੇ ਲਾਗੇ ਪਿੰਡ ਹੈ ਵੀਰੇ, ਇੱਥੋਂ ਸਵਾ ਸੌ ਕਿਲੋਮੀਟਰ ਪੈ ਜਾਂਦਾ ਜੀ।
ਇੱਥੋਂ ਕਿੰਨੀ ਦੂਰ ਪੈ ਜਾਂਦੇ ਹੋ? ਪੇਸ਼ੈਂਟ ਆ ਤੁਹਾਡਾ ਇੱਥੇ ਕੋਈ?
ਮੇਰਾ ਬੇਟਾ ਹੈ, ਹਾਂਜੀ, ਐਡਮਿਟ ਹੈ ਜੀ।
ਬੇਟਾ ਜੀ ਇੱਥੇ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆ ਨੂੰ?
ਸਾਨੂੰ ਤੀਹ ਤਰੀਕ ਦਾ ਹੈ ਜੀ।
ਤੀਹ ਤਰੀਕ ਦੇ ਆਏ ਹੋਏ ਹੋ। ਤੇ ਜਿਹੜਾ ਇੱਥੇ ਲੰਗਰ ਚੱਲਦਾ, ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੁਹਾਨੂੰ ਲੱਗਦਾ ਤੁਹਾਨੂੰ ਇੱਥੇ ਬਹੁਤ ਵਧੀਆ ਉਪਰਾਲਾ
ਸਭ ਤੋਂ ਵੱਡੀ ਸੇਵਾ ਹੈ ਜੀ। ਬਹੁਤ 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 ਵਧੀਆ ਉਪਰਾਲਾ ਹੈ, ਵਾਹਿਗੁਰੂ ਜੀ ਦੇ ਲੰਗਰ ਆਉਂਦਾ ਹੈ ਤੇ ਸੰਗਤਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਇੱਥੇ, ਮਰੀਜ਼ਾਂ ਨੂੰ ਵੀ ਕੋਈ ਦਿੱਕਤ ਨਹੀਂ ਹੁੰਦੀ, ਜਿਨ੍ਹਾਂ ਦੇ ਨਾਲ ਦੇ ਹੈ ਉਹਨਾਂ ਨੂੰ ਖਾਣਾ ਪੀਣਾ ਦੀ ਕੋਈ ਦਿੱਕਤ ਨਹੀਂ ਹੁੰਦੀ।
ਜੀ? ਇੱਕ ਮੈਸੇਜ ਦਿਆ, ਜਿਹੜਾ ਆਪਾਂ ਲੰਗਰ ਸੜਕ ਤੇ ਲਾਉਣੇ ਹੁੰਦੇ ਆ ਬਾਈ ਜੀ, ਤੁਹਾਨੂੰ ਲੱਗਦਾ ਵੀ ਹਸਪੀਟਲ ਦੇ ਵਿੱਚ ਹੀ ਲੰਗਰ
ਹੋਸਪਿਟਲ ਦੇ ਵਿੱਚ ਲੰਗਰਾਂ ਦੀ ਜ਼ਰੂਰਤ ਹੁੰਦੀ ਹੈ ਬਈ, ਸੜਕਾਂ ਤੇ ਤਾਂ ਬੰਦਾ ਤੁਰਦਾ ਫਿਰਦਾ ਵੀ ਖਾ ਸਕਦਾ, ਉਹਨੂੰ ਟਾਈਮ ਹੁੰਦਾ, ਵਿਹਲ ਹੁੰਦੀ ਹੈ।
ਜੀ?
ਇੱਥੇ ਮਰੀਜ਼ਾਂ ਦੇ ਕੋਲ ਬੈਠਿਆਂ ਨੂੰ ਵਿਹਲ ਨਹੀਂ ਹੁੰਦੀ।
ਤੇ ਬਾਈ ਜੀ ਹਸਪੀਟਲ ਸ਼ਹਿਰ ਤੋਂ ਕਿੰਨੀ ਦੂਰ ਪੈ ਜਾਂਦਾ ਤੁਹਾਨੂੰ?
ਇਹ ਸ਼ਹਿਰ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੂਰ, ਬਾਰਾਂ ਤੇਰਾਂ ਕਿਲੋਮੀਟਰ ਦੂਰ ਹੈ।
ਬਾਰਾਂ ਤੇਰਾਂ ਕਿਲੋਮੀਟਰ ਦੂਰ ਪੈ ਜਾਂਦਾ, ਕਿਉਂਕਿ ਇੱਥੇ ਕੱਲੀ ਕੰਟੀਨ ਆ, ਕੋਈ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ।
ਉਹ ਕੰਟੀਨ ਹੈ ਜੀ, ਕੋਈ ਪ੍ਰਬੰਧ ਹੋ ਰਿਹਾ ਨਹੀਂਗਾ। ਕੰਟੀਨ 'ਚ ਵੀ ਕਿਸੇ ਨੂੰ ਚੀਜ਼ ਜੱਚਦੀ ਹੈ, ਕਿਸੇ ਨੂੰ ਨਹੀਂ ਜੱਚਦੀ, ਕਿਸੇ ਨੂੰ ਸਾਦੀ ਰੋਟੀ ਮਿਲਦੀ, ਇੱਥੇ ਨਹੀਂ ਮਿਲਦੀ।
ਲੰਗਰ ਦੇ ਵਿੱਚ ਸਭ ਤੋਂ ਵਧੀਆ ਲੰਗਰ ਸਭ ਨੂੰ ਮਿਲਦਾ ਤੇ ਵਧੀਆ ਪਿਆਰ ਸਤਿਕਾਰ ਨਾਲ।
ਸਭ ਨੂੰ ਮਿਲਦਾ ਹੈ। ਵੀਹ ਤੋਂ ਪੱਚੀ ਹਜ਼ਾਰ ਲਗਭਗ ਸੰਗਤ ਆਉਂਦੀ ਹੈ। ਓ ਪੀ ਡੀ ਦੀ ਤੇ ਆਈ ਪੀ ਡੀ ਦੀ ਮਿਲਾ ਕੇ ਵੀਹ ਤੋਂ ਪੱਚੀ ਹਜ਼ਾਰ ਸੰਗਤ ਹੋ ਜਾਂਦੀ ਹੈ ਵੀਰੇ, ਇੱਥੇ ਇਕੱਠੀ ਹੋ ਜਾਂਦੀ ਹੈ।
ਪੱਚੀ ਹਜ਼ਾਰ ਸੰਗਤ ਆਉਂਦੀ ਹੈ ਜੀ। ਓਕੇ ਜੀ, ਓਕੇ। ਬਹੁਤ ਬਹੁਤ ਸੋਹਣਾ ਧੰਨਵਾਦ ਹੈ ਜੀ ਭਰਾਵਾਂ ਦਾ, ਕਿਉਂਕਿ ਇੱਕ ਜਦੋਂ ਵੀ ਪੇਸ਼ੈਂਟ ਹੁੰਦੇ ਆ, ਜਦੋਂ ਸੇਵਾ ਕਰਦੇ ਆ, ਸਾਡਾ ਮੇਰਾ ਮਕਸਦ ਇਹ ਹੁੰਦਾ ਕਿ ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜਦੋਂ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ ਆਪਾਂ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ ਆ, ਵੀ ਇੱਥੇ ਸੇਵਾ ਵੀ ਕਰਨੀ ਚਾਹੀਦੀ ਹੈ ਤੇ ਆਪਣੇ ਖਜ਼ਾਨਿਆਂ ਨੂੰ ਥੋੜਾ ਥੋੜਾ ਆਪਾਂ ਇਹਨਾਂ ਇਹਨਾਂ ਖਜ਼ਾਨਿਆਂ ਦੇ ਵਿੱਚ ਸੇਵਾ ਜੇ ਆਪਾਂ ਕਰਦੇ ਹਾਂ ਤਾਂ ਇਹ ਲੰਗਰ ਤਾਂ ਲਾਏ ਜਾਂਦੇ ਆ ਜੀ, ਕਿਉਂਕਿ ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ। ਤੁਸੀਂ ਕਿਸੇ ਵੀ ਲੰਗਰ ਦੀ ਸੇਵਾ ਵਾਸਤੇ ਜਾਣਕਾਰੀ ਲੈਣੀ ਹੋਵੇ, ਬਾਬਾ ਸਵੈਗ ਸਿੰਘ ਜੀ ਆ ਜਿਨ੍ਹਾਂ ਦਾ ਨੰਬਰ ਚੱਲਦਾ ਹੁੰਦਾ ਸਕਰੀਨ ਤੇ, ਤੇ ਉਹਨਾਂ ਦਾ ਜਿਹੜਾ ਨੰਬਰ ਆ, ਉਹਨਾਂ ਦਾ ਨੰਬਰ ਆ ਤਿਰਾਨਵੇਂ ਪੰਜ ਛਿਆਹਠ ਇਕਾਨਵੇਂ ਚਾਰ ਸੰਤਾਲੀ ਤੇ ਬਹੁਤ।